ਪੰਜਾਬ ਇੱਕ ਮੋਹਰੀ ਸੂਬਾ ਹੈ ਅਤੇ ਹੁਣ ਇਸ ਮੋਹਰੀ ਸੂਬੇ ਦੇ ਵਿੱਚ ਜਿਹੜੇ ਸਲਾਹਕਾਰ ਨੇ ਉਹ ਬਾਹਰਲੇ ਲਾਏ ਜਾ ਰਹੇ ਨੇ ਅਤੇ ਭਗਵੰਤ ਮਾਨ ਨੂੰ ਬਹੁਤ ਚਾਅ ਨਾਲ ਜਿਹੜੀ ਜਨਤਾ ਨੇ ਚੁਣਿਆ ਸੀ ਅਤੇ ਹੁਣ ਨਿਰਾਸ਼ਾ ਇਹ ਗੱਲ ਦੀ ਹੈ ਕਿ ਨਾ ਤਾਂ ਸਲਾਹਕਾਰ ਪੰਜਾਬੀ ਨੇ, ਨਾ ਉਸ ਦਾ ਕੋਈ ਆਪਣਾ ਬੰਦਾ ਹੈ। ਹਰ ਇੱਕ ਬੰਦਾ ਦਿੱਲੀ ਤੋਂ ਲਿਆ ਕੇ ਲਗਾਇਆ ਜਾ ਰਿਹਾ। ਕੇਜਰੀਵਾਲ ਕਹਿੰਦਾ ਹੁੰਦਾ ਸੀ ਕਿ ਅਸੀਂ ਇਹ ਕਰ ਦੇਵਾਂਗੇ, ਉਹ ਕਰ ਦੇਵਾਂਗੇ, ਪਰ ਇੱਥੇ ਪੰਜਾਬ ਦਾ ਪੈਸਾ ਪਾਣੀ ਵਾਂਗ ਲੁੱਟਿਆ ਜਾ ਰਿਹਾ ਅਤੇ ਸ ਜਿਹੜਾ ਪੰਜਾਬ ਦੇ ਸਿਰ ਕਰੋੜਾਂ ਅਰਬਾਂ ਰੁਪਏ ਦਾ ਜਿਹੜਾ ਕਰਜ਼ਾ ਇਹਨਾਂ ਨੇ ਕਰ ਜਾਣਾ ਅਤੇ ਪੰਜਾਬ ਜਿਹੜਾ ਸੂਬਾ ਉਹ ਲੀਹੋਂ ਲੱਥ ਜਾਣਾ, ਕਿਉਂਕਿ ਜਿਹੜਾ ਪੰਜਾਬ ਹੈ ਇਹ ਇਹਨਾਂ ਨੂੰ ਦਿਖ ਰਿਹਾ ਦਿੱਲੀ ਵਾਲਿਆਂ ਨੂੰ। ਅਤੇ ਹੁਣ ਜਿਹੜੇ ਦਿੱਲੀ ਦੇ ਵਿੱਚ ਇਹ ਜਹਾਜ਼ ਹਾਰੇ ਨੇ ਅਤੇ ਹੁਣ ਇਹ ਪੰਜਾਬ ਦੇ ਵਿੱਚ ਲੈਂਡ ਹੋ ਚੁੱਕੇ ਨੇ ਅਤੇ ਪੰਜਾਬ ਦੇ ਵਿੱਚ ਇਹ ਕੋਠੀਆਂ ਵੀ ਲੈਣਗੇ ਅਤੇ ਪੰਜਾਬ ਦੇ ਜਿਹੜੇ ਪੈਸੇ ਦੀ ਦੁਰਵਰਤੋਂ ਵੀ ਇਹ ਕਰਨਗੇ ਅਤੇ ਜਿਹੜਾ ਪੰਜਾਬ ਨੂੰ ਹੋਰ ਕਰਜ਼ੇ ਦੇ ਥੱਲੇ ਇਹ ਕਰ ਦੇਣਗੇ, ਪਰ ਪੰਜਾਬ ਦਾ ਸਵਰਨਾ ਕੁਝ ਨਹੀਂ ਹੈ। ਕਿਸਾਨ ਵੀ ਮਰ ਰਿਹਾ, ਜਵਾਨ ਵੀ ਮਰ ਰਿਹਾ, ਜਵਾਨਾਂ ਦੇ ਉੱਤੇ ਹਮਲੇ ਹੋ ਰਹੇ ਨੇ, ਕਿਸਾਨਾਂ ਦੇ ਉੱਤੇ ਹਮਲੇ ਹੋ ਰਹੇ ਨੇ ਅਤੇ ਕਿਸਾਨਾਂ ਦਾ ਜਿਹੜਾ ਹੱਕ ਹੈ ਉਹ ਖੋਹਿਆ ਜਾ ਰਿਹਾ। ਕਿਸਾਨਾਂ ਨੂੰ ਹੱਕ ਤਾਂ ਕੀ ਦੇਣਾ ਸੀ, ਉਹਨਾਂ ਦਾ ਜਿਹੜਾ ਕਰਜ਼ਾ ਸੀ ਉਹ ਤਾਂ ਕੀ ਮਾਫ ਕਰਨਾ ਸੀ, ਸਗੋਂ ਉਹਨਾਂ ਦਾ ਜਿਹੜਾ ਸਮਾਨ ਹੈ ਬਾਰਡਰਾਂ ਦੇ ਉੱਤੋਂ ਉਹ ਵੀ ਗਾਇਬ ਹੋ ਚੁੱਕਿਆ ਅਤੇ ਇਹਨਾਂ ਦੇ ਲੀਡਰਾਂ ਦੇ ਘਰੋਂ ਸਮਾਨ ਮਿਲ ਰਿਹਾ। ਕੀ ਕਹਿਣਾ ਪ੍ਰਤਾਪ ਸਿੰਘ ਬਾਜਵਾ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਤੁਸੀਂ ਵੇਖੋ, ਪੰਜਾਬ ਦਾ ਜਿਹੜਾ ਸੂਬਾ ਹੈ, ਹਮੇਸ਼ਾ ਪੰਜਾਬੀ ਆਪਣੀ ਕਾਬਲੀਅਤ ਕਾਰਨ ਸਾਰੀ ਦੁਨੀਆ ਵਿੱਚ ਉਹਨਾਂ ਨੇ ਆਪਣਾ ਨਾਂ ਰੋਸ਼ਨ ਕੀਤਾ ਹੈ। ਅੱਜ ਬਦਕਿਸਮਤੀ ਹੈ, ਇੱਕ ਨਾਨ ਪੰਜਾਬੀ ਇਸ ਇਸ ਟਾਈਮ ਸੂਬਾ ਭਗਵੰਤ ਮਾਨ ਜੀ ਨਹੀਂ ਚਲਾ ਰਹੇ। ਸੁਪਰ ਸੀਐਮ ਤੇ ਇੱਥੇ ਕੇਜਰੀਵਾਲ ਹੈ, ਜਿਹੜਾ ਐਡਵਾਈਜ਼ਰ ਹੈ ਉਹ ਕੋਈ ਪੰਜਾਬੀ ਹੈ ਨਹੀਂ, ਵਿਭਵ ਕੁਮਾਰ ਜੀ ਨੇ। ਹੁਣ ਜਿਹੜੇ ਲੋਕਾਂ ਨੇ ਰਿਜੈਕਟ ਕਰਕੇ ਘੱਲੇ ਨੇ ਸਿਸੋਦੀਆ ਸਾਹਿਬ ਤੇ ਜੈਨ ਸਾਹਿਬ, ਉਹ ਆ ਗਏ ਨੇ ਅਫੀਸ਼ੀਅਲ ਤੌਰ ਤੇ, ਇੱਥੇ ਕੋਠੀਆਂ ਵੀ ਲੈਣਗੇ, ਗੱਡੀਆਂ ਵੀ ਲੈਣਗੇ ਤੇ ਪੰਜਾਬ ਨਾਲ ਜੋ ਕੁਝ ਹੋ ਰਿਹਾ ਉਹ ਵੀ ਕਰਨਗੇ। ਕੱਲ ਕਿਹਾ ਜਾ ਰਿਹਾ ਸੀ ਕਿ ਪੰਜਾਬ ਵਿੱਚ ਹੁਣ ਕੰਮ ਰਾਕਟ ਵਰਗਾ ਹੋਇਆ ਕਰੇਗਾ, ਤੇ ਮੈਂ ਪੁੱਛਣਾ ਚਾਹੁੰਦਾ, ਉਹ ਸਾਰੇ ਰਾਕਟ ਤੇ ਅਜੇ ਦਿੱਲੀ 'ਚ ਫੇਲ ਹੋਏ ਨੇ। ਨਾਲੇ ਇਹ ਜਿਹੜੇ ਫੇਲਡ ਰਾਕਟ ਨੇ, ਫਿਊਜ਼ ਹੋਏ ਰਾਕਟ ਨੇ, ਇਹ ਦਿੱਲੀ ਦੇ ਫਿਊਜ਼ ਰਾਕਟ ਕੀ ਪੰਜਾਬ 'ਚ ਚੱਲਣਗੇ ਆ ਕੇ ਜੀ? ਇਹਦਾ ਕੋਈ ਜਵਾਬ ਤੇ ਦਿਓ। ਚੀਫ ਸੈਕਟਰੀ ਪੰਜਾਬ ਤੋਂ ਬਾਹਰ ਦਾ, ਹੋਮ ਸੈਕਟਰੀ ਪੰਜਾਬ ਤੋਂ ਬਾਹਰ ਦਾ, ਡਾਇਰੈਕਟਰ ਜਨਰਲ ਪੁਲਿਸ ਪੰਜਾਬ ਤੋਂ ਬਾਹਰ ਦਾ। ਇਹ ਪੰਜਾਬੀਆਂ ਨੇ ਕੀ ਇਹਨਾਂ ਲੋਕਾਂ ਨੂੰ ਇਸ ਗੱਲ ਨੂੰ ਸੱਦਿਆ ਜੀ? ਸੋ ਇਹ ਸਾਨੂੰ ਸਖਤ ਇਤਰਾਜ਼ ਇਸ ਗੱਲ ਦਾ ਕਿ ਪੰਜਾਬ ਦਾ ਵਾਤਾਵਰਨ ਵਿਗਾੜਿਆ ਜਾ ਰਿਹਾ। ਆਰਥਿਕ ਤੌਰ ਤੇ ਪੰਜਾਬ ਬਿਮਾਰੂ ਸੂਬਾ ਹੋ ਚੁੱਕਿਆ। ਜਿਹੜਾ ਕੇਜਰੀਵਾਲ ਕਹਿੰਦਾ ਸੀ ਇੱਕ ਇੱਕ ਰੁਪਿਆ ਵੀ ਅਸੀਂ ਇੱਥੇ ਕਰਜ਼ਾ ਨਹੀਂ ਚੁੱਕਾਂਗੇ, ਇੱਕ ਇੱਕ ਲੱਖ ਵੀਹ ਹਜ਼ਾਰ ਕਰੋੜ ਰੁਪਈਆ ਕੱਲ ਤੁਸੀਂ ਵੇਖ ਚੁੱਕੇ ਹੋ। ਪਰ ਕੈਪੀਟਾ ਇਨਕਮ ਦੇ ਹਿਸਾਬ ਨਾਲ ਉੱਨੀਵੇਂ ਨੰਬਰ ਤੇ ਅਸੀਂ।
ਕੁਝ ਆ ਵੇਖੋ, ਹੁਣ ਤੁਹਾਡਾ ਬਜਟ ਕੱਲ੍ਹ ਪੇਸ਼ ਹੋਣਾ, ਕੁਝ ਵੀ ਹੈ ਨਹੀਂ ਉਹਦੇ ਦੇਣ ਵਾਸਤੇ। ਤੋ ਅਸੀਂ ਇਸ ਗੱਲ ਨੂੰ ਰਿਜੈਕਟ ਕਰਨੇ ਆ ਤੇ ਪੰਜਾਬੀਆਂ ਨੂੰ ਮੈਂ ਵਿਧਾਨ ਸਭਾ ਤੋਂ ਬਾਅਦ ਆਵਾਜ਼ ਦੇਣਾ, ਆਓ ਇਕੱਠੇ ਹੋਵੋ, ਬਚੋ, ਇਹਨਾਂ ਨੂੰ ਤੋੜਦਾ ਕਰੀਏ। ਦੋ ਸਾਲ ਹੋਰ ਹੁਣ ਆਪ ਦਾ ਰਹਿਣਾ ਇੱਥੇ ਪੰਜਾਬ ਵਾਸਤੇ ਇੱਕ ਬਹੁਤ ਵੱਡੀ ਖਤਰੇ ਦੀ ਘੰਟੀ ਹੈ, ਕਿਉਂਕਿ ਭਗਵੰਤ ਨੇ ਇੱਕ ਸੌਦਾ ਕਰ ਲਿਆ ਚੀਫ ਮਿਨਿਸਟਰ ਨੇ, ਮੈਨੂੰ ਰਹਿ ਲੈਣ ਦਿਓ, ਮੇਰੇ ਕੋਲ ਜਿਹੜੀ ਮਰਜ਼ੀ ਫਾਈਲ ਤੇ ਸਾਈਨ ਕਰਾਈ ਜਾਓ। ਤੇ ਇਹਨਾਂ ਲੋਕਾਂ ਨੇ ਜਿਹੜੇ ਪੰਜਾਬ ਦੇ ਹੈ ਨਹੀਂ, ਦੋ ਦੋ ਹੱਥੀ ਪੰਜਾਬ ਅੱਗੇ ਲੁੱਟਿਆ ਜਾ ਰਿਹਾ। ਸਾਰਾ ਹੀ ਪੈਰਾਫਰਨੀਲੀਆ ਇਹਨਾਂ ਨਾਲ ਦਿੱਲੀਓਂ ਆ ਗਿਆ। ਦੋ ਹਜ਼ਾਰ ਇਹੋ ਜਿਹੇ ਲੋਕ ਨੇ ਜਿਹੜੇ ਕੇਜਰੀਵਾਲ ਸਾਹਿਬ ਦੇ ਦਫ਼ਤਰਾਂ 'ਚ ਕੰਮ ਕਰਦੇ ਸੀ, ਜਿਹੜੇ ਡਾਇਰੈਕਟ ਇਨਡਾਇਰੈਕਟ ਢੰਗ ਨਾਲ ਹੁਣ ਪੰਜਾਬ ਗਵਰਨਮੈਂਟ ਦੇ ਵਿੱਚ ਸੁਸ਼ੋਭਿਤ ਹੋਣਗੇ, ਪੰਜਾਬ ਨੂੰ ਲੁੱਟਣਗੇ। ਸੋ ਇਸ ਗੱਲ ਕਾਰਨ ਮੈਂ ਪ੍ਰੈਸ ਦੇ ਵੀਰਾਂ ਦੇ ਜ਼ਰੀਏ ਅੱਜ ਪੰਜਾਬ ਵਿਧਾਨ ਸਭਾ ਤੇ ਬਾਹਰੋਂ ਇਹ ਇੱਕ ਆਵਾਜ਼ ਦੇਣਾ ਸਮੁੱਚੇ ਪੰਜਾਬੀ ਜਗਤ ਨੂੰ, ਆਓ ਇਕੱਠੇ ਹੋਈਏ ਤੇ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਬਚਾਈਏ।